ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਕੁਦਰਤੀ ਖੇਤੀ ਆ, ਇੱਕ ਖੇਤੀ ਕੁਦਰਤ ਦੇ ਹਿਸਾਬ ਨਾਲ ਕੀਤੀ ਜਾਣ ਵਾਲੀ ਖੇਤੀ ਆ ਤੇ ਕੁਦਰਤ ਦੇ ਵਿੱਚ ਕੁਦਰਤ ਦੇ ਰੂਲ ਚੱਲਣ ਤਾਂ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਇਸ ਖੇਤੀ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਘੱਟ ਤੋਂ ਘੱਟ ਪਾਣੀ ਜਾਂ ਬਾਰਿਸ਼ ਦੇ ਆਧਾਰ 'ਤੇ ਖੇਤੀ ਕੀਤੀ ਜਾ ਸਕੇ। ਤੇ ਹੁਣ ਆਪਾਂ ਜਿਵੇਂ ਪੌਦਿਆਂ ਵਿੱਚ ਕਈ ਵਾਰੀ ਕਿਸਾਨ ਵੀਰ ਦਾ ਸਵਾਲ ਹੁੰਦਾ ਵੀ ਘੱਟ ਪਾਣੀ ਨਾਲ ਕਿਵੇਂ ਹੋ ਸਕਦਾ, ਉਹਨੂੰ ਖੁਰਾਕੀ ਤੱਤ ਕਿੱਥੋਂ ਮਿਲਣਗੇ। ਹੁਣ ਜਿਵੇਂ ਆਪਣੇ ਫਲਦਾਰ ਬੂਟੇ ਨੇ, ਜਿਵੇਂ ਪਿੱਛੇ ਨਿੰਬੂ ਆ, ਪੁਰਾਣੇ ਨਿੰਬੂ ਵੀ ਸ਼ਾਇਦ ਲੱਗੇ ਹੋਏ ਆਪ ਜੀ ਨੂੰ ਦਿਖ ਜਾਣ ਤੇ ਫੁੱਲਾਂ ਨਾਲੇ ਭਰਨ ਜਾਂ ਭਰ ਰਿਹਾ ਤੇ ਇਹਨੇ ਭਰ ਜਾਣਾ। ਹੁਣ ਜਿਹੜੀ ਆ ਬੈੱਡ ਨੇ, ਬੈੱਡਾਂ ਤੇ ਬਰਸੀਨ ਦੀ ਫਸਲ ਆ। ਬਰਸੀਨ ਧਰਤੀ ਨੂੰ ਠੰਡਾ ਵੀ ਰੱਖੂਗਾ, ਛਾਵਾਂ ਕਰਕੇ ਰੱਖੂਗਾ ਤੇ ਨਾਈਟ੍ਰੋਜਨ ਦਊਗਾ ਤੇ ਪਸ਼ੂ ਚਾਰੇ ਲਈ ਵਰਤਿਆ ਜਾਊਗਾ। ਫਿਰ ਜਦੋਂ ਆਪਾਂ ਪੌਦੇ ਦੀਆਂ ਜੜ੍ਹਾਂ ਵੱਲ ਦੇਖੀਏ ਤਾਂ ਉੱਥੇ ਕੁਝ ਪਰਾਲੀ ਪਈ ਆ, ਇਹ ਸੁੱਕੀ ਮਲਚਿੰਗ ਆ। ਤੇ ਜਿਹੜੇ ਆ ਖੜਾ ਬਰਸੀਨ ਆ, ਇਹ ਲਾਈਵ ਮਲਚਿੰਗ ਆ, ਜਿਉਂਦੀ ਮਲਚਿੰਗ ਆ। ਤੇ ਪੌਦਿਆਂ ਨੂੰ ਦੋ ਤਰ੍ਹਾਂ ਦੀ ਮਲਚਿੰਗ ਮਿਲ ਜਾਣੀ ਆ, ਨਾਈਟ੍ਰੋਜਨ ਦੇਣ ਵਾਲੀ ਤੇ ਹੇਠਾਂ ਜਿਹੜੀ ਪਰਾਲੀ ਆ ਸੂਖਮ ਜੀਵਾਂ ਲਈ। ਇਸ ਤਰ੍ਹਾਂ ਇਹਦੀ ਪਾਣੀ ਦੀ ਮੰਗ ਘੱਟ ਜਾਣੀ ਆ ਤੇ ਇਹਨੂੰ ਫਲ ਵਧੀਆ ਲੱਗਿਆ ਆਉਣਾ। ਇਹ ਆਪਣੇ ਆਲੂ ਬੁਖਾਰੇ ਦੇ ਬੂਟੇ ਨੇ, ਇਹਨੂੰ ਛੋਟੇ ਛੋਟੇ ਆਲੂ ਬੁਖਾਰੇ ਲੱਗਦੇ ਨੇ ਤੇ ਦੂਜੇ ਨੂੰ ਵੱਡੇ ਲੱਗਦੇ ਨੇ। ਜਿਵੇਂ ਤੁਸੀਂ ਦੇਖੋ ਬਈ ਆਹ ਲੱਗਿਆ, ਇਹ ਛੋਟੇ ਸਾਈਜ਼ ਦਾ ਹੁੰਦਾ, ਜਿਵੇਂ ਆਪਾਂ ਨਰ ਮਾਦਾ ਕਹਿ ਦਿੰਦੇ ਹਾਂ, ਉਸ ਤਰ੍ਹਾਂ ਦਾ ਸਿਸਟਮ ਹੈ। ਉਹ ਜਿਹੜਾ ਅਗਲਾ ਬੂਟਾ ਉਹਨੂੰ ਵੱਡੇ ਲੱਗੇ। ਹੁਣ ਉਹਨਾਂ ਦੇ ਵਿੱਚ ਆਪਾਂ ਨੇ ਇਹਨਾਂ ਤੋਂ ਨਵੇਂ ਬੂਟੇ ਵੀ ਤਿਆਰ ਕਰ ਰਹੇ ਹਾਂ ਜੀ। ਇਹਨਾਂ ਦੀ ਟਾਹਣੀਆਂ ਤੋੜ ਕੇ ਆਪਾਂ ਨੇ ਥੱਲੇ ਪਰਾਲੀ 'ਚ ਦੱਬਤੀਆਂ, ਨਾ ਪਾਣੀ ਲਾਇਆ ਨਾ ਹੋਰ ਕੁਝ ਕੀਤਾ। ਇਹ ਆਪਾਂ ਨੇ ਜਦੋਂ ਇਹ ਸੁੱਕੇ ਸੀਗੇ, ਸਿਆਲ ਦੇ ਵਿੱਚ ਸੀ, ਉਦੋਂ ਦੱਬੇ ਸੀਗੇ। ਹੁਣ ਇਹ ਫੁੱਟ ਰਹੇ ਨੇ। ਆ ਦੇਖੋ, ਆਹ ਪਰਾਲੀ ਪਈ ਆ ਤੇ ਆਹ ਟਾਹਣੀਆਂ ਨੇ ਇਹਨਾਂ ਦੀਆਂ, ਇਹ ਇਸ ਬੂਟੇ ਦੀਆਂ ਟਾਹਣੀਆਂ ਨੇ। ਤੇ ਇਹ ਵੀ ਜਾਣੀ ਹੁਣ ਪੱਤੇ ਬਣ ਗਏ, ਤਾਂ ਇਹ ਆਪਾਂ ਜਦੋਂ ਬਰਸਾਤ ਹੋਊ ਅਗਲੀ ਵਾਰੀ ਤਾਂ ਉਸ ਟਾਈਮ ਇਹਨਾਂ ਨੂੰ ਪੱਟਾਂਗੇ। ਤੇ ਇਹਨੂੰ ਵੱਡੇ ਲੱਗਦੇ ਨੇ ਤੇ ਇਹ ਵੀ ਉਸੇ ਤਰ੍ਹਾਂ ਮਲਚਿੰਗ ਕੀਤੀ। ਉਧਰ ਮੈਂ ਬਰਸੀਨ ਵੱਢਤਾ ਤੇ ਆਹ ਸੁੱਕੀ ਪਰਾਲੀ ਆ, ਮਲਚਿੰਗ ਆ ਤੇ ਆਹ ਪੌਦੇ ਤਿਆਰ ਹੋ ਰਹੇ ਨੇ। ਕੋਈ ਇਹਨਾਂ ਨੂੰ ਪਾਣੀ ਨਹੀਂ ਛਿੜਕਿਆ, ਕੁਝ ਨਹੀਂ ਕੀਤਾ, ਸਭ ਕੁਦਰਤੀ ਹਿਸਾਬ ਨਾਲ ਹੋ ਰਿਹਾ। ਜਦੋਂ ਆਪਾਂ ਕੁਦਰਤ ਨੂੰ ਸਮਝਦੇ ਹਾਂ ਤਾਂ ਉਸ ਤਰ੍ਹਾਂ ਆਪਾਂ ਪੌਦੇ ਤਿਆਰ ਕਰ ਸਕਦੇ ਹਾਂ। ਸਾਰੇ ਵੱਡੇ ਆਲੂ ਬੁਖਾਰੇ ਲੱਗਣਗੇ, ਜਿਵੇਂ ਨਰ ਮਾਦਾ ਹੁੰਦਾ, ਤੇ ਇਹਨਾਂ ਦੀ ਮਤਲਬ ਫਲ ਵੀ ਲੱਗਿਆ ਤੇ ਫੁੱਲ ਵੀ ਆਏ ਹੋਏ ਨੇ, ਯਾਨੀ ਕਾਫੀ ਇਹ ਹਰਿਆ ਭਰਿਆ ਹੋ ਜਾਂਦਾ ਕੁਦਰਤੀ ਖੇਤੀ 'ਚ। ਤੇ ਜੇ ਹੁਣ ਆਪਾਂ ਇਹ ਗੱਲ ਕਰੀਏ ਵੀ ਪਾਣੀ ਨਾਲ, ਖਾਦਾਂ ਨਾਲ, ਕੀਟਨਾਸ਼ਕਾਂ ਨਾਲ ਫਲ ਹੁੰਦੇ ਨੇ, ਤਾਂ ਉਹ ਇੱਕ ਵੱਖਰੀ ਖੇਤੀ ਆ। ਪਰ ਜੇ ਆਪਾਂ ਜੰਗਲਾਂ 'ਚ ਜਾ ਕੇ ਦੇਖਦੇ ਹਾਂ, ਜੰਗਲਾਂ ਦੇ ਵਿੱਚ ਕੋਈ ਸਪਰੇਅ, ਯੂਰੀਆ, ਕੋਈ ਦਖਲ ਅੰਦਾਜ਼ੀ ਨਹੀਂ, ਫਿਰ ਵੀ ਕੁਦਰਤ ਦਾ ਸਿਸਟਮ ਚੱਲ ਰਿਹਾ। ਸੋ ਇਸ ਤਰ੍ਹਾਂ ਆਪਣੇ ਇਹ ਪੌਦੇ ਸੁਰੱਖਿਅਤ ਹੋਣਗੇ ਤੇ ਫਲ ਨੇ ਜਿਹੜੇ ਉਹਨਾਂ ਦੇ ਖੁਰਾਕੀ ਤੱਤ ਵੱਧ ਹੋਣਗੇ, ਸਵਾਦ ਵੱਖਰਾ ਹੋਊਗਾ। ਤੇ ਖਾਸ ਗੱਲ ਆ ਵੀ ਲੰਬੇ ਸਮੇਂ ਤੱਕ ਇਹ ਫਰੂਟ ਬੂਟੇ 'ਤੇ ਰਹਿ ਸਕਦਾ ਜੀ। ਚੋਰ ਜਿਹੜੇ ਲੋਕ ਚੋਰੀ ਵਾਲੇ ਲੈ ਜਾਂਦੇ ਨੇ ਜਾਂ ਪੰਛੀ ਖਾਂਦੇ ਰਹਿੰਦੇ ਨੇ, ਚਲੋ ਵੱਖਰੀਆਂ ਗੱਲਾਂ ਨੇ।
ਪਰ ਫਰੂਟ ਲੰਬੇ ਸਮੇਂ ਤੱਕ ਸਟੋਰ ਵੀ ਕੀਤਾ ਜਾ ਸਕਦਾ ਤੋੜਨ ਤੋਂ ਬਾਅਦ। ਇਹ ਕੁਦਰਤੀ ਖੇਤੀ ਵਾਲੇ ਫਰੂਟਾਂ ਦੀ ਜ਼ਿਆਦਾ ਤਾਕਤ ਹੁੰਦੀ ਆ, ਖੁਰਾਕੀ ਤੱਤ ਵੱਧ ਹੁੰਦੇ ਨੇ ਤੇ ਕੁਦਰਤ ਦੇ ਉਹ ਨਿਯਮ ਨੇ ਤੇ ਲਾਗੂ ਨੇ। ਤੇ ਦਖਲਅੰਦਾਜ਼ੀ ਘੱਟ ਤੋਂ ਘੱਟ ਕਰਕੇ, ਮਿੱਟੀ ਨਾਲ ਘੱਟ ਤੋਂ ਘੱਟ ਛੇੜਛਾੜ ਕਰਕੇ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਫਲਦਾਰ ਬੂਟੇ ਤਿਆਰ ਕਰ ਸਕਦੇ ਹਾਂ ਤੇ ਉਹਨਾਂ ਤੋਂ ਵਧੀਆ ਉਤਪਾਦਨ ਲੈ ਸਕਦੇ ਹਾਂ। ਸੋ ਇਹ ਆਲੂ ਬੁਖਾਰੇ ਦੇ ਦੋ ਬੂਟੇ ਤੇ ਅਗਲੇ ਬੂਟੇ ਹੁਣ ਹੋਣੇ ਆ ਤੇ ਤਿਆਰ ਹੋ ਗਏ ਤੇ ਵਿੱਚ ਚਾਰਾ ਵੀ ਮਿਲ ਰਿਹਾ। ਤੇ ਸਾਈਡਾਂ ਤੇ ਤੁਸੀਂ ਧਿਆਨ ਨਾਲ ਦੇਖੋ ਵੀ ਇਹਦੇ ਵਿੱਚ ਕਣਕ ਵੀ ਬੀਜੀ ਹੋਈ ਆ। ਇਹ ਪੁਰਾਣੇ ਬੂਟੇ ਮਿਰਚਾਂ ਦੇ ਖੜੇ ਨੇ ਤੇ ਆਹ ਮੇਥੇ ਨੇ। ਹੁਣ ਆਹ ਦੇਖੋ, ਮੇਥੇ ਦਾ ਬੂਟਾ ਵੀ ਐਨ ਸਾਫ਼ ਸੁਥਰਾ ਹੋਊਗਾ, ਫੁੱਲ ਲੱਗੇ ਨੇ, ਫਲੀਆਂ ਆ ਰਹੀਆਂ ਨੇ। ਤੇ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਰਲਵੀਆਂ ਫਸਲਾਂ ਲੈ ਸਕਦੇ ਹਾਂ ਘੱਟ ਖਰਚੇ ਨਾਲ। ਕਣਕ ਵੱਢੀ ਜਾਣੀ ਆ, ਮੇਥੇ ਵੱਢੇ ਜਾਣੇ ਤਾਂ ਮਿਰਚ ਨੇ ਹੋ ਜਾਣਾ। ਫਿਰ ਇਹਦੇ ਵਿੱਚ ਆਪਾਂ ਹੋਰ ਫਸਲ ਵੀ ਲਾ ਸਕਦੇ ਹਾਂ, ਲੋਬੀਆ ਲਾ ਸਕਦੇ ਹਾਂ, ਭਿੰਡੀ ਲਾ ਸਕਦੇ ਹਾਂ, ਜਿਹੜੀ ਦੇਸੀ ਕਿਸਮਾਂ ਨੇ। ਸੋ ਇਸ ਤਰ੍ਹਾਂ ਮਿਰਚ ਵੀ ਚੱਲੂ। ਤੇ ਆਹ ਹੁਣ ਆਪਾਂ ਚਾਰਾ ਵੀ ਲੈ ਲਿਆ, ਫਲ ਵੀ ਲੈ ਲਿਆ। ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਲਗਾਤਾਰ ਲੰਬੇ ਸਮੇਂ ਤੱਕ ਖੇਤ ਨੂੰ ਖਾਲੀ ਹੋਣ ਦਾ ਮੌਕਾ ਨਹੀਂ ਦੇ ਸਕਦੇ, ਜੇ ਆਪਾਂ ਉਹ ਤਰੀਕੇ ਨੂੰ ਸਮਝ ਜਾਂਦੇ ਹਾਂ। ਪਰ ਇਹ ਕੁਦਰਤੀ ਖੇਤੀ ਕੋਈ ਜ਼ਿਆਦਾ ਔਖੀ ਨਹੀਂ ਹੈਗੀ ਤੇ ਬਿਮਾਰੀਆਂ ਘੱਟ ਪੈਂਦੀਆਂ ਨੇ, ਕਿਉਂਕਿ ਪੰਛੀ ਬਹੁਤ ਸਾਰੇ ਕੀੜਿਆਂ ਨੂੰ ਖਾ ਜਾਂਦੇ ਨੇ। ਕੁਦਰਤ ਦੇ ਹਿਸਾਬ ਨਾਲ ਖੇਤੀ ਹੋ ਰਹੀ, ਜਿਹੜੇ ਪੰਛੀ ਨੇ ਉਹ ਕੀਟ ਕੰਟਰੋਲ ਕਰਦੇ ਨੇ। ਜਦ ਆਪਾਂ ਪਾਣੀ ਦੀ ਵਰਤੋਂ ਘੱਟ ਕਰਦੇ ਹਾਂ ਤਾਂ ਵਾਇਰਸ ਰੋਗ ਵੀ ਘੱਟ ਆਉਂਦੇ ਨੇ, ਕਿਉਂਕਿ ਪੌਦਾ ਸਖਤ ਹੋ ਜਾਂਦਾ ਤੇ ਆਪਣੇ ਆਪ ਨੂੰ ਮਜ਼ਬੂਤ ਬਣਾਉਂਦਾ, ਉਹਦੀ ਜੜ ਪ੍ਰਣਾਲੀ ਮਜ਼ਬੂਤ ਬਣਦੀ ਆ, ਕਿਉਂਕਿ ਪਾਣੀ ਦੀ ਖੋਜ ਲਈ ਜੜ ਦੂਰ ਤੱਕ ਲੈ ਜਾਂਦਾ। ਜਿੰਨੀ ਜੜ ਦੂਰ ਜਾਊ ਪੌਦੇ ਦੀ, ਉਹਦੇ ਨਿਊਟ੍ਰੀਸ਼ਨ ਵੱਧ ਹੋਣਗੇ ਤੇ ਖੁਰਾਕੀ ਤੱਤ ਵੱਧ ਹੋਣ ਨਾਲ ਉਹ ਮਜ਼ਬੂਤ ਵੀ ਹੁੰਦਾ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਕੋਈ ਬਹੁਤੀ ਔਖੀ ਨਹੀਂ ਹੈਗੀ, ਸਿਰਫ ਉਹਨੂੰ ਸਮਝਣਾ ਜ਼ਰੂਰੀ ਆ। ਤੇ ਖਾਸ ਗੱਲ ਆ ਵੀ ਕੁਦਰਤੀ ਖੇਤੀ ਵਿੱਚ ਆਪਾਂ ਕਾਮਯਾਬ ਤਾਂ ਹੋ ਸਕਦੇ ਹਾਂ ਜੇ ਆਪਾਂ ਹੱਥੀਂ ਮਿਹਨਤ ਕਰਾਂਗੇ। ਜੇ ਆਪਾਂ ਲੱਗਦਾ ਆਪਾਂ ਕੈਮੀਕਲ ਖੇਤੀ ਵਾਂਗ ਮਸ਼ੀਨਾਂ ਨਾਲ ਕੰਮ ਕਰੀਏ, ਫਿਰ ਉਹ ਕੁਦਰਤੀ ਖੇਤੀ ਨਹੀਂ ਰਹਿ ਸਕਦੀ, ਉਹ ਆਪਾਂ ਆਰਗੈਨਿਕ ਖੇਤੀ ਕਹਿ ਸਕਦੇ ਹਾਂ, ਵੀ ਇੱਥੇ ਜ਼ਹਿਰਾਂ ਦਾ ਉਤਪਾਦਨ ਇਸਤੇਮਾਲ ਬੰਦ ਕੀਤਾ ਜਾਂਦਾ ਤੇ ਦੂਜਾ ਆਪਣਾ ਕੈਮੀਕਲ ਬੰਦ ਹੋ ਗਏ। ਕੁਦਰਤੀ ਆਪਾਂ ਖੇਤੀ ਤੋਂ ਫਿਰ ਵੀ ਇੱਕ ਵੱਖਰੀ ਖੇਤੀ ਹੁੰਦੀ ਹੈ। ਸੋ ਕੁਦਰਤੀ ਖੇਤੀ ਵਿੱਚ ਆਪਾਂ ਕੁਦਰਤ ਨਾਲ ਘੱਟ ਤੋਂ ਘੱਟ ਛੇੜਛਾੜ ਕਰਕੇ ਜਿਹੜਾ ਗੁਰਬਾਣੀ ਦਾ ਸਿਧਾਂਤ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਨੂੰ ਮੁੱਖ ਰੱਖ ਕੇ ਖੇਤੀ ਕਰਾਂਗੇ ਤਾਂ ਹੀ ਕੁਦਰਤੀ ਖੇਤੀ ਹੋ ਸਕਦੀ ਹੈ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।